ਦੇਖ ਭਾਈ, ਆਦਾ ਜਿਹੜਾ ਕੁਝ ਹੋਣਾ ਦੀ ਹੋ ਗਿਆ। ਆ ਕੰਜਰ ਨੇ ਜਿਹੜੀ ਪਾਥੀ ਪੱਥਣੀ ਤੀ ਪੱਥ ਤੀ, ਮਿੱਟੀ ਪਾਓ ਗੱਲ ਨੂੰ, ਇੱਥੇ ਹੀ ਦੱਬ ਦੋ ਹੈ।
ਠੀਕ।
ਆ ਮੂੰਹ ਦੇਖੀ ਲੈ, ਹਾਏ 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 ਹਾਏ, ਬੁੱਲ ਕਿਵੇਂ ਸੁੱਕੇ ਪਏ ਨੇ, ਅੱਖਾਂ ਹੋ ਗਈਆਂ ਭਾਈ ਕਾਲੀਆਂ, ਝੋਰਾ ਲੱਗ ਗਿਆ ਇਹਨੂੰ ਤਾਂ। ਫਿਕਰ ਕਰ ਗਿਆ ਮੁੰਡਾ, ਅੱਧਾ ਨਹੀਂ ਰਿਹਾ ਮੇਰਾ ਮੁੰਡਾ, ਅੱਠ ਗ੍ਰਾਮ ਖੂਨ ਰਹਿ ਗਿਆ ਹੈ।
ਚਲੋ ਬਈ ਦੇਖ ਲਓ।
ਬਾ ਤੂੰ ਖੜ ਜਾ ਭਾਈ, ਕੋਈ ਨਾ ਰੋਈ ਜਾਂਦਾ, ਮੈਂ ਕਰ ਰਿਹਾ ਗੱਲ, ਕਰ ਲਈਏ ਅਸੀਂ, ਤੂੰ ਨਾ ਬੋਲ।
ਚੱਲ ਦੇਖ ਬਈ ਬਖਤਿਆਰ, ਜਿਵੇਂ ਤੂੰ ਕਰ ਦੇਗਾ ਸਾਨੂੰ ਮਨਜ਼ੂਰ ਹੈ, ਠੀਕ ਹੈ?
ਹਾਂ ਹਾਂ, ਮੈਂ ਤਾਂ ਮੈਂ ਤਾਂ ਐ ਕਹਿਣਾ, ਤੂੰ ਖੜ ਜਾ ਭਾਈ, ਮੈਂ ਤਾਂ ਐ ਹਾਂ ਦੇ
ਠੀਕ ਹੈ, ਹੁਣ ਤੈਨੂੰ ਪਤਾ ਹੀ ਹੈ, ਦੇਖ ਸਾਡੇ ਕਿੰਨੇ ਪੈਸੇ ਲੱਗੇ ਨੇ, ਤੂੰ ਆਪੇ ਹਿਸਾਬ ਨਾਲ ਕਰਾ ਦੇ ਜਿਵੇਂ ਤੂੰ ਕਰ ਦੇਗਾ ਬਾਈ, ਤੇਰੇ ਅਸੀਂ ਮੋੜਦੇ ਨਹੀਂ ਹੈਗੇ।
ਪਤਾ ਹੀ ਤਾਂ ਮੈਂ ਭੋਲੇ ਨੂੰ ਨਹੀਂ ਬੁਲਾਇਆ, ਤੂੰ ਸਿਆਣੀ ਆ ਭਾਈ। ਉਹ ਵੱਢ ਖਾਣਾ ਬਾਹਲਾ ਰੁੱਖਾ ਬੋਲਦਾ, ਉਹ ਤਾਂ ਐ ਨਹੀਂ ਪਤਾ ਤੇ ਗੱਲ ਨੂੰ ਹੱਥ ਪਾਲਾਂ ਦਾ।
ਰੁੱਖਾ ਸੀ ਉਹਦਾ, ਫਿਰ ਉਹਦਾ ਸੁਭਾਅ ਬਾਈ ਤੈਨੂੰ ਪਤਾ ਹੀ ਹੈ ਉਹਦੇ ਰੁੱਖੇ ਸੁਭਾਅ ਦਾ।
ਵੱਢ ਖਾਣਾ, ਵੱਢ ਖਾਣਾ। ਹਾਂ, ਉਹ ਉਹਨੇ ਸੁਣਨੀ ਦੀ ਮਾਂ, ਚੱਲ ਭਾਈ ਰਾਣੀ ਸਿਆਣੀ ਆ, ਰਾਣੀ ਨੂੰ ਬੁਲਾ ਕੇ ਲਿਆਉਣਾ, ਤੁਹਾਡੀ ਗੱਲ ਕਰਾ ਦਿੰਦਾ।
ਹਾਂ
ਇਹ ਖੜੇ ਪਹਿਰਿਆ ਮੇਰੇ, ਕਹਿੰਦਾ ਤਾਇਆ ਨਵੇੜ ਦੇ ਨਵੇੜ ਦੇ।
ਚੱਲ ਬਾਈ, ਜਦੋਂ ਕੋਈ ਸਿਆਣਾ ਬੰਦਾ ਵਿੱਚ ਵਿਚਾਲੇ ਪੈ ਜਾਂਦਾ, ਦੇਖੋ ਰੱਬ ਵਰਗਾ ਹੁੰਦਾ ਹੈ ਨਾ।
ਤੇ ਹੁਣ ਆਪਾਂ ਤੁਹਾਡਾ ਰਾਜੀਨਾਮਾ ਕਰਾ ਦਈਏ ਭਾਈ, ਰਾਜੀ ਹੋ?
ਚੱਲ ਬਾਈ ਕਰਾ ਦੇ ਜਿਵੇਂ ਤੈਨੂੰ ਸਹੀ ਲੱਗਦਾ, ਜਿਵੇਂ ਤੈਨੂੰ ਸਹੀ ਲੱਗਦਾ ਕਰਾ ਦੇ ਬਾਈ।
ਚੱਲ ਆਇਆ ਕਰ ਮੱਲਾ, ਖੜਾ ਹੋ ਮੜਾ, ਅਸੀਂ ਕਰ ਲਈਏ ਗੱਲ ਜੀ ਫਿਰ ਹੈ, ਆਪਾਂ ਲੈ ਦੇ ਕੇ ਕਰਤਾ।
ਚੱਲ ਠੀਕ ਹੈ ਬਾਈ, ਕਰ ਲਓ। ਹਾਂ ਚੱਲ ਬਾਈ, ਹਿਸਾਬ ਨਾਲ ਕਰ ਲਈ, ਠੀਕ ਹੈ।
ਚੱਲ ਹਾਂ, ਆਹ ਲੈ ਦੇਖ ਲੈ ਵਿਚਾਰਾ ਕਿਵੇਂ ਹੋ ਗਿਆ। ਆਇਆ ਭਾਈ, ਤੂੰ ਵੀ ਆਇਆ, ਚੱਲ ਮੱਲਾ।
ਕਿਵੇਂ ਫਿਰਦਾ ਪਖੰਡ ਕਰਦਾ। ਐਂ ਕਰ ਪੁੱਤ, ਤੇਰੀ ਮਾਸੀ ਪੰਤ ਨੂੰ ਬੁਲਾ ਕੇ ਲਿਆ, ਠੀਕ ਹੈ? ਹਾਂ ਉਹ ਫਿਰ ਵੀ ਸਿਆਣੀ ਹੈ, ਮੈਂਬਰ ਨਹੀਂ ਰਹੀ ਹੋਈ ਹੈ ਪਿਛਲੇ ਪਲਾਨ 'ਚ।
ਨਾਲੇ ਤੂੰ ਦੱਸ, ਤੈਨੂੰ ਇਹ ਭੈਣ ਦਾ ਟਿਊਸ਼ਨ ਵਾਲੇ ਕੰਜਰਖਾਨੇ ਕਰਨ ਦੀ ਲੋੜ ਕੀ ਤੀ
ਉਹ ਕੀ ਦੱਸਾਂ ਤੈਨੂੰ, ਤਨਖਾਹਾਂ ਆਉਂਦੀਆਂ ਨਹੀਂ, ਪੈਸਾ ਜੁੜਦਾ ਨਹੀਂ। ਆ ਕਹਿ ਦਿੰਦੇ ਸੂਟ ਲੈ ਦੇ, ਐ ਲੈ ਦੇ, ਮੇਰਾ ਤਾਂ ਘਰ ਨਹੀਂ।
ਭਾਈ? ਗੱਲ ਭੈਣ ਮਰਾਵੇ, ਆਪਾਂ ਐ ਕਰਦੇ ਆ, ਲੈ ਦੇ ਕੇ ਅੱਸੀ ਹਜ਼ਾਰ ਚ ਨਿਬੇੜਦਾ।
ਅਸੀਂ ਬਾਹਲਾ ਨਹੀਂ, ਘੱਟ ਨਹੀਂ ਹੋ ਸਕਦੇ।
ਓਏ ਕਿਉਂ ਤੂੰ ਮੈਥੋਂ ਗਾਲਾਂ ਖਾਏਗਾ ਹੈ? ਅੱਸੀ ਚ ਨਿਬੜਦਾ ਤੇਰਾ ਬਹੁਤ। ਇੱਧਰ ਦੇਖ, ਬਹੁਤ ਵਧੀਆ। ਜੇ ਕਿਤੇ ਪੁਲਿਸ ਨੂੰ ਦੁਬਾਰਾ ਬੁਲਾ ਲਏ ਹੈ, ਜਿਹੜੀ ਤੇਰੀ ਬੇਇੱਜ਼ਤੀ ਹੋਊ ਉਹ ਵੱਖਰੀ, ਔਰ ਜਿਹੜਾ ਤੇਰੇ ਪਟਾ ਬਾਉਣਗੇ ਉਹ ਵੱਖਰਾ। ਭੈਣ ਦਾ ਨੰਗਾ ਕਰਕੇ ਕੁੱਟ ਤੇਰੇ, ਫਿਰ ਕਹੇਗਾ ਬਹੂ ਸਾਹਮਣੇ ਕੀ ਬੋਲੀ ਜਾਂਦਾ ਹੈ।
ਮੈਂ ਲੈ ਕੇ ਆਵਾਂ, ਲੈ ਆਵਾਂ।
ਮੇਰੀ ਮੇਰੀ ਗੱਲ ਸੁਣੋ, ਪਚਾਸੀ ਕੁ ਹਜ਼ਾਰ ਰੁਪਈਆ ਚੱਕ ਲਿਆ ਹੈ।
ਹਾਂ,
ਕਈ ਵਾਰ ਥੋੜ੍ਹੀ ਜਿਹੀ ਤੇਜ਼ ਹੈ ਇਹ, ਜੇ ਨਾ ਮੰਨੀ ਆਪਾਂ ਬਾਲਾ ਵੀ ਨਹੀਂ ਵਧਾਉਂਦੇ, ਆਪਾਂ ਦੋ ਤਿੰਨ ਹਜ਼ਾਰ ਵਧਾ ਦਾਂਗੇ। ਜੇ ਫਿਰ ਵੀ ਨਾ ਮੰਨੀ ਭਾਈ, ਪਚਾਸੀ 'ਚ ਗੱਲ ਮੁਕਾ ਦਾਂਗੇ। ਹੋ
ਤੇਰੇ ਲਵੇ ਪਏ ਨੇ ਕੁਛ ਪੈਸੇ?
ਮੇਰੇ ਲੈਣੇ ਤਾਂ ਹੈ ਨਹੀਂ
ਪੰਜ ਦਸ ਤਾਂ ਹੋਊ।
ਕੁਛ ਤਾਂ ਹੋਊ ਭਾਈ, ਕਾਹਨੂੰ, ਮੈਨੂੰ ਪਤਾ ਭਾਈ ਤੁਸੀਂ ਰੱਖਦੇ ਹੋ।
ਨਾ, ਮਾੜੇ ਮੋਟੇ ਹੋਣੇ ਤਾਂ ਖਰਚੇ ਜੋਗੇ।
ਆ ਜਿਹੜਾ ਭਾਈ ਜਿਹੜਾ ਨਰੇਗਾ ਚੋਂ ਆਉਂਦਾ ਤੇਰਾ ਭਾਈ, ਹਾਜ਼ਰੀਆਂ ਪਈ ਜਾਂਦੀਆਂ ਨੇ, ਪੈਨਸ਼ਨ ਤੇਰੀ।
ਮੈਂ ਆਉਣਾ ਆਉਣਾ।
ਹਾਂ ਲਿਆ, ਮੈਂ ਉਰੀ ਖੜਾ ਮੱਲਾ। ਪੈਨਸ਼ਨ ਤੇਰੀ ਪੈਂਦੀ ਆ ਭਾਈ, ਕਿੱਥੇ ਜਾਂਦੇ ਨੇ ਉਹ ਪੈਸੇ,
ਤਾਏ ਲੱਗ ਜਾਂਦੇ ਨੇ ਘਰੇ।
ਕਿੱਥੇ ਜਾਂਦੇ ਨੇ ਭਾਈ? ਮੈਨੂੰ ਤਾਂ ਐ ਨਹੀਂ ਪਤਾ ਲੱਗਦਾ। ਤਨਖਾਹ ਉਹਦੀ ਉਹਦੀ ਹੁੰਦੀ ਆ, ਖਰਚਾ ਤਾਂ ਉਹ ਚਲਾਉਂਦਾ ਭਾਈ। ਨਰੇਗੇ ਚੋਂ ਤੈਨੂੰ ਮੁਫਤ ਦੇ ਪੈਸੇ ਨਰੇਗੇ ਚੋਂ ਆ ਰਹੇ ਨੇ ਤੈਨੂੰ।
ਤਾਏ ਉਹ ਤਾਂ ਲੂਣ ਉਹ ਤਾਂ ਲੂਣ ਤੇਲ 'ਚ ਹੀ ਚੱਲ ਜਾਂਦੇ ਨੇ, ਇੰਨੇ ਕਿੱਥੇ ਨੇ।
ਆਹੋ ਜਿਉਂਦੇ ਆ ਭਾਈ, ਤੂੰ ਸੁਧਰ ਜਾ ਭਾਈ।
ਆ ਜੋ ਤਾਇਆ।
ਆ ਜਾ,
ਕਹਿ ਕੂ ਕੇ ਕਰਾ ਦੇ
ਕਰਾ ਦਿੰਦਾ ਮੈਂ ਭਾਈ, ਤੂੰ ਵੀ ਮਾੜਾ ਜਿਹਾ ਧਿਆਨ ਰੱਖਿਆ ਕਰ। ਹਾਂ ਆਇਆ ਭਾਈ।
ਦੇਖ ਭਾਈ ਰਾਣੀ, ਜਵਾਕ ਜਾ ਕਿੱਧਰ ਗਿਆ?
ਹਾਂ ਭਾਈ, ਉਹ ਭਾਈ ਪੰਤ ਨੂੰ ਲਾਉਣ ਗਿਆ ਹੋਇਆ।
ਪੁੱਛਿਆ ਪੰਤ ਨੂੰ ਲੈਣ ਵਾ ਗਿਆ।
ਹਾਂ, ਪੰਤ ਨੂੰ ਲੈਣ ਗਿਆ ਹੋਇਆ।
ਆ ਫਿਰ ਆਪਾਂ ਤਾਂ ਕਰੀਏ ਗੱਲ ਕਿ ਭਾਈ ਉਹਨੂੰ ਕ- ਦੇਖਣਾ ਹੈ।
ਨਾ ਨਾ, ਚੱਲ ਕੋਈ ਗੱਲ ਨਹੀਂ, ਉਹ ਤਾਂ ਮੈਂ ਬੁਲਾ ਲਈ ਵੀ ਅਸੀਂ ਦੋਨੀ ਮਾਂ ਪੁੱਤਾਂ ਦੇ ਪਾਪਾ ਹੈ ਨਹੀਂ ਗਿਆ ਹੋਇਆ।
ਹੂੰ, ਅੱਛਾ
ਵੀ ਹਾਂ, ਕੀ ਕਹਿੰਦੇ ਨੇ ਹੁਣ?
ਆ ਗਏ ਜੀ, ਆ ਗਏ।
ਹੈਂ, ਆ ਆ ਗਈ ਆ ਗਈ ਆ ਗਈ ਭਾਈ ਪੰਤ।
ਆ ਗਏ, ਹਾਂ ਆ ਗਏ, ਆ ਗਿਆ ਸਿੰਮੂ। ਆ ਜਾ ਪੰਤ, ਆ ਜਾ ਭੈਣੇ।
ਆ ਗਈ ਭਾਈ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਭਾਈ ਪੰਤ ਠੀਕ ਆ?
ਹਾਂ ਭਾਈ ਮੁਖਤਿਆਰ, ਹੋਰ ਤੁਸੀਂ ਦੱਸੋ ਭਾਈ,
ਹਾਂ ਸਿੰਮੂ, ਇੱਧਰ ਆ ਪੁੱਤ।
ਹਾਂ ਹਾਂ ਮੱਲਾ ਠੀਕ ਆ ਓਏ।
ਠੀਕ ਹੋ? ਹੋਰ ਭਾਈ ਠੀਕ ਆ ਮਸਲਾ? ਕਹਿੰਦੇ ਹਾਂਜੀ ਠੀਕ ਆ ਜੀ।
ਚੱਲ ਤੇ ਦੇਖ ਭਾਈ ਪੰਤ ਹੈ, ਆਪਾਂ ਕਰ ਲਈਏ ਮੜੀ ਜੀ ਗੱਲ।
ਹਾਂ ਲਾਲੂ।
ਉਹ ਗੱਲ ਜੀ ਹੋ ਗਈ ਸੀ ਆਪਣਾ ਸਿੰਮੂ ਦਾ ਕੇਸ ਜਾ, ਰਾਜੀਨਾਮਾ ਕਰਾ ਰਿਹਾ ਆਪਾਂ ਇਹਨਾਂ ਦਾ ਹਨਾ।
ਹਾਂ ਭਾਈ, ਹਾਂ ਹਾਂ ਭਾਈ, ਹਾਂ ਫਿਰ ਕਰ ਕਰਾਓ ਭਾਈ। ਹਾਂ
ਤੇ ਜਿੱਡਾ ਭਾਈ ਇਹਨਾਂ ਦਾ ਲੱਗੇ ਆਪਾਂ ਲੈ ਦੇ ਕੇ ਕਰਾ ਦਿੰਦੇ ਆ ਬਈ, ਜਿੰਨੇ ਕ ਲੱਗੇ ਨੇ ਮੈਂ ਦਵਾ ਦਿੰਦਾ ਮੁੰਡੇ ਤੋਂ, ਕੋਈ ਨਾ ਮੈਂ ਦਵਾ ਦਿੰਦਾ।
ਪੈਸੇ ਬਹੁਤ ਲੱਗੇ ਨੇ ਭਾਈ ਇਹਨਾਂ ਦੇ। ਹਾਂ
ਮੇਰੀ
ਇਹ ਸਾਰੇ ਪਤਾ ਪੰਤ, ਸਾਡਾ ਡੇਢ ਲੱਖ ਰੁਪਏ ਲੱਗ ਗਿਆ ਭੈਣੇ।
ਹਾਂ ਦਵਾਓ ਭਾਈ। ਹਾਂ ਹਾਂ ਨਾ ਲੱਗਿਆ ਭਾਈ,
ਅ, ਭਾਈ ਉਹ ਤਾਂ ਚੱਲ ਠੀਕ ਆ ਜਿੰਨੇ ਲੱਗੇ।
ਹਾਂ,
ਮੈਂ ਕਹਿਣਾ ਭਾਈ ਪੰਤ
ਇੰਨਾ ਤਾਂ ਨਹੀਂ ਲੱਗਿਆ ਹੋਣਾ ਜੀ।
ਚਾ ਕੋ ਕੋ
ਨਾ ਭਾਈ ਲੱਗ ਗਿਆ। ਐਡੇ ਲਫਾਫੇ ਤਾਂ ਮੈਨੂੰ ਦਿਖਾ ਦੇ ਦਵਾਈਆਂ।
ਅਸੀਂ ਬਿੱਲੂ ਨੂੰ ਫੜਾਉਂਦੇ ਹੁੰਦੇ ਭੈਣੇ, ਦੇਖ ਤੇਰੇ ਸਾਹਮਣੇ ਹੈ ਨਾ, ਪੈਸੇ ਬਿੱਲੂ ਨੂੰ ਫੜਾਉਂਦੇ, ਬਿੱਲੂ ਨੂੰ
ਹਾਂ ਹੋਰ ਇਹਨੇ ਨੇ ਉਹਦੇ।
ਤੇ
ਹਾਂ
ਦਵਾਈ ਲਿਆਉਂਦਾ ਤੀ।
ਚੱਲ ਕੋਈ ਨਾ ਭਾਈ, ਉਹ ਤਾਂ ਹੁਣ ਰੱਬ ਜਾਣਦਾ ਹੈ।
ਹਾਂ
ਨਾ ਮੈਂ ਇਹਦੀ ਰੱਖਦਾ ਨਾ ਮੈਂ ਰੱਖਦਾ ਇਹਨਾਂ ਦੀ।
ਹਾਂ ਠੀਕ ਹੈ,
ਉਹ ਮੇਰੇ ਭਾਈ ਦਾ ਪੁੱਤ ਆ, ਮੇਰੇ ਯਾਰ ਦਾ ਪੁੱਤ, ਮੈਨੂੰ ਮੇਰੇ ਪੁੱਤਾਂ ਵਰਗਾ ਵੀ ਪੁੱਤਾਂ ਵਰਗਾ, ਇੱਕੋ ਜਿਹੇ ਨੇ ਭਾਈ ਸਾਡਾ ਤਾਂ ਹੈ।
ਠੀਕ ਹੈ, ਦੋ ਇੱਕ ਜੀ ਹੋ ਗਏ। ਹਾਂ ਠੀਕ ਹੈ ਭਾਈ, ਠੀਕ ਹੈ। ਹਾਂ ਹਾਂ
ਆਪਾਂ ਭਾਈ ਅੱਸੀ ਹਜ਼ਾਰ ਚ ਨਿਬੜਾ ਦਿੰਦਾ ਤੁਹਾਡਾ।
ਹਾਂ ਹਾਂ
ਦੇਖ ਭਾਈ, ਮੇਰੀ ਗੱਲ ਸੁਣ, ਅਸੀਂ ਤਾਂ ਲੱਖ ਰੁਪਇਆ ਤਾਂ ਅਸੀਂ ਲਵਾਂਗੇ ਹੀ ਲਵਾਂਗੇ, ਲੱਖ ਤੋਂ ਘੱਟ ਤਾਂ ਅਸੀਂ ਰਾਜੀਮੰਦਾ ਕਰਦੇ ਨਹੀਂ, ਉਹ ਵੀ ਤੇਰੇ ਮੂੰਹ
ਹਾਂ ਬਈ ਲੱਖ ਰੁਪਇਆ ਤਾਂ ਲੱਗ ਗਿਆ ਬਾਈ।
ਰੱਬ ਲੱਗਦੀ ਗੱਲ ਕਰੋ
ਨੂੰ।
ਹਾਂ
ਭਾਈ
ਦੇਖ ਭਾਈ, ਰੱਬ ਲੱਗਦੀ ਉਹ ਕਰੀਏ,
ਬਾਈ ਲੱਖ ਰੁਪਇਆ ਲੱਗ ਗਿਆ ਇਹਨਾਂ ਦਾ।
ਹੈ।
ਉਹ ਵੀ ਤੇਰੇ ਮੂੰਹ ਨੂੰ ਕਰਦੇ ਆ।
ਆ ਇਹਨੂੰ ਵੀ ਦੇਖ ਲਓ ਭਾਈ ਜਵਾਕ ਨੂੰ ਬੁੱਲ ਸੁੱਕੇ ਪਏ ਨੇ, ਦਵਾਈਆਂ ਇਹ
ਕੋਈ ਨਾ ਕੋਈ ਨਾ
ਇਹਦੇ ਤਾਂ ਚੜੇ ਮਹੀਨੇ ਆ ਜਾਂਦੀ ਹੈ ਤਨਖਾਹ,
ਖਾ ਰਿਹਾ ਭਾਈ ਉਦਣ ਦਾ।
ਆਉਂਦੀ ਨਹੀਂ ਜੀ।
ਉਹ ਭਾਈ ਤਨਖਾਹ ਖਰਚੇ ਕਿਹੜਾ
ਕਹਿ ਦਿੰਦੇ ਤਾਂ ਕਹੀ ਜਾ
ਠੀਕ ਹੈ? ਜਦੋਂ ਅਕਾਊਂਟ 'ਚ ਆ ਜਾਂਦੇ ਬਿੱਲ ਤਾਂ ਉਹਦੇ ਗਿੱਲੇ ਹੋ ਜਾਂਦੇ ਨੇ,
ਥੋੜੇ ਨੇ, ਕਾਹਨੂੰ ਆਉਂਦੇ ਕਿਹੜੀਆਂ ਤਨਖਾਹ ਆਉਂਦੇ ਨੇ ਭਾਈ ਮਾਸਟਰਾਂ ਦੀਆਂ, ਤਾਂ ਬੈਂਕਾਂ 'ਚ ਹੀ ਫਸੀਆਂ ਰਹਿ ਜਾਂਦੀਆਂ ਨੇ, ਸਰਕਾਰ
ਐ ਕਰੋ ਭਾਈ।
ਪਾ ਨੂੰ ਰਹਿੰਦੇ ਨੇ ਭਾਈ।
ਦਿੰਦੀ ਨਹੀਂ ਕਰਦੀ ਨਹੀਂ
ਮਹੀਨੇ ਹੋ ਗਏ ਜੀ ਤਾਂ ਤਨਖਾਹ ਹੀ ਨਹੀਂ।
ਸਭ ਆਉਂਦਾ ਪੁੱਤ, ਸਭ ਕੁਛ ਆਉਂਦਾ,
ਹੈ।
ਕਰੋ ਸਮਝੌਤਾ ਕਰਾਓ ਭਾਈ ਇਹਨਾਂ ਦਾ।
ਹੁਣ ਭਾਈ ਦੇਖ ਪੰਤ, ਤੂੰ ਮੈਂਬਰ ਰਹੀ ਹੋਈ ਐ,
ਹਾਂ ਬਾਈ, ਹਾਂ ਬਾਈ, ਹਾਂ ਹਾਂ
ਅਸੀਂ ਤਾਂ
ਕਿੰਨੀਆਂ ਗਰਾਂਟਾਂ ਆਉਂਦੀਆਂ ਸੀ, ਸਾਰੀਆਂ ਤੇਰੇ ਹੱਥ ਵਿੱਚ ਦੀ ਜਾਂਦੀਆਂ ਸੀ।
ਹਾਂ ਸਾਰੇ ਲੰਗੇ ਨੇ ਬਾਈ ਮੇਰੇ ਹੱਥ ਵਿੱਚ ਤੇ। ਹਾਂ
ਸਿਆਣੀ ਆ ਤੂੰ, ਤੈਨੂੰ ਤਾਂ ਤੈਨੂੰ ਤਾਂ ਕਹਿਣਾ
ਅਸੀਂ ਤਾਂ
ਹਾਂ ਬਾਈ
ਤਾਂ ਹੀ ਤਾਂ ਫਿਰ ਬੁਲਾਈ ਹੈ।
ਫਰਿੱਜ ਵੀ ਕਿਸ਼ਤਾਂ ਤੇ ਲਿਆਤਾ ਜੀ,
ਕਿਸ਼ਤਾਂ ਤੇ ਲਿਆਂਦਾ ਸੀ
ਕੋਈ ਨਾ
ਬਜਾਜ ਦੀ ਕਿਸ਼ਤ ਕਰਾਈ ਹੈ ਜੀ।
ਤੇ
ਦੇਖ ਭਾਈ, ਅਸੀਂ ਤਾਂ ਲੱਖ ਰੁਪਏ ਦੇ ਇੱਕ ਪੈਸਾ ਘੱਟ ਨਹੀਂ ਲੈਂਦੇ ਹੈਗੇ। ਇੱਕ ਵਾਰੀ ਕਿਹਾ, ਦੋ ਵਾਰੀ ਕਿਹਾ,
ਲੱਖ ਤਾਂ ਭਾਈ ਬਹੁਤ ਐ ਇੰਨਾ ਤਾਂ
ਨਾ ਬਾਈ ਇਹਨਾਂ ਦੇ ਲੱਗੇ ਨੇ ਇੰਨੇ ਪੈਸੇ, ਲੱਖ
ਪੈਸੇ ਬਥੇਰੇ ਲੱਗੇ ਨੇ ਭਾਈ ਸਾਡੇ,
ਤੂੰ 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 ਖਾ ਖਾ ਜਾ ਭਾਈ।
ਰੁਪਇਆ ਤਾਂ ਲੱਗ ਗਿਆ ਬਾਈ ਇਹਨਾਂ ਦਾ, ਵੱਧ ਹੀ ਲੱਗਿਆ ਸਮਾਂ।
ਲੈ ਐ ਕਰ ਮੱਲਾ,
ਜਿਆਦੇ ਡੇਢ ਲੱਖ ਲੱਗ ਗਿਆ ਭਣੇ।
ਹਾਂ
ਪੈਸੇ ਫੜਾ, ਜਿੰਨੇ ਮੰਗਾਏ ਤੇ ਉਹਨੇ ਨੇ ਸਾਰੇ ਦੇ ਦੇ ਜਾ।
ਓਨੀ ਨਹੀਂ।
ਲੇਟ ਤੋਂ ਘੱਟ ਨਹੀਂ ਲੱਗਿਆ ਇਹਨਾਂ ਦਾ, ਬਹੁਤ ਪੈਸਾ ਲੱਗ ਗਿਆ ਬਾਈ ਇਹਨਾਂ ਦਾ।
ਕੋਈ ਨਾ ਕੋਈ ਨਾ ਭਾਈ, ਕੋਈ ਨਾ।
ਨਾ ਫਿਰ ਪੰਜ ਅਸੀਂ ਤਾਂ ਲੱਖ ਹੀ ਮੰਗਦੇ ਆ, ਪੰਜਾਹ ਤਾਂ ਫੇਰ ਵੀ ਅਸੀਂ ਘਾਟਾ ਖਾ ਰਹੇ ਹਾਂ ਪੰਜਾਹ ਦਾ ਤਾਂ।
ਹਾਂ ਹਾਂ ਲੱਖ ਕੀ ਜ਼ਿਆਦਾ ਹੈਗਾ ਨਾ, ਲੱਖ ਤੇ ਕੀ ਜ਼ਿਆਦਾ ਹੈਗਾ। ਇਹਨੇ ਨੇ ਸੱਟਾਂ ਮਾਰ ਕੇ ਕੁੱਟ ਕੁੱਟ ਕੇ ਗਰਦਨ ਦੇ ਮਣਕੇ ਲੈ ਪਏ ਨੇਗੇ।
ਹਾਂ ਫੇਰ ਕੋਈ ਗੱਲ ਹੈ ਨਾ ਪੁੱਤ ਦਾ ਨਾਸ ਮਾਰਤਾ ਸਾਡੇ ਜਵਾਕ ਦਾ।
ਹਾਂ
ਮੇਰੀ ਗੱਲ ਸੁਣ ਭਾਈ, ਹੈ ਨਾ ਭਾਈ ਇਹਦੀ ਨਾ ਭਾਈ ਤੇਰੀ, ਇੱਕ ਸੱਟ ਚ ਮੰਗਾਉ ਪਚਾਸੀ ਚੱਕ।
ਹੂੰ ਅੱਛਾ
ਨਾ
ਭਾਈ ਥੋੜਾ
ਠੀਕ ਹੈ
ਨਾ ਨਾ ਬੋਲਣਾ ਨਾ
ਨਾ ਭਾਈ,
ਠੀਕ ਹੈ ਰਾਣੀ, ਠੀਕ ਹੈ ਠੀਕ ਹੈ ਠੀਕ ਹੈ।
ਨਾ ਨਾ, ਹੁਣ ਨਹੀਂ ਬੋਲਣਾ।
ਹੁਣ ਕੀ ਭਾਲੇਂਗਾ ਤੂੰ?
ਪਚਾਸੀ ਚੱਕ, ਹੁਣ ਨਹੀਂ ਬੋਲਣਾ, ਬਸ ਬਸ ਗੱਲ ਖਤਮ।
ਕੀ ਭਾਲੇਂਗੀ ਤੂੰ ਇਹਨਾਂ ਤੋਂ ਸੁਰਮਾ ਤੋਂ? ਆ ਜਿਹੜੇ ਵਧੀਆ ਠੀਕ ਹੈ। ਹਾਂ, ਛੋਟ ਨੂੰ ਕਹਾ ਤੂੰ
ਸੋਟ ਕਰਵਾ ਦਿਓ ਜੀ।
ਮੇਰਾ ਸਾਲਾ
ਛੋਟੇ ਨੂੰ ਮੈਸਾਂ ਵੇਚੀਆਂ ਨੇ,
ਮੈਸਾਂ ਦਾ ਸੌਦਾ ਕਰਿਆ। ਕਰਾ ਦੇ ਛੋਟ।
ਬਾਵਲਾ ਜੀ, ਕੋਈ ਨਾ ਕੋਈ ਨਾ, ਬੌਲਾ
ਕੋਈ ਪਲਾਟ ਲਿਆ?
ਹਾਂ
ਬੌਲਾ ਕੋਈ ਨਾ। ਆ ਚੱਕੋ ਭਾਈ, ਗੱਲ ਨਿਬੇੜੋ। ਚਲੋ ਭਾਈ, ਆਪਣਾ ਹੁਣ ਰਾਜੀਨਾਮਾ ਹੋ ਗਿਆ।
ਠੀਕ ਹੈ ਠੀਕ ਹੈ,
ਠੀਕ
ਹੋ ਗਿਆ
ਦੇਖ ਭਾਈ,
ਆ ਭਾਈ ਪੰਤ, ਤੂੰ ਗਵਾਹ ਇਹ ਚੀਜ਼ ਦੀ।
ਹੋ ਗਿਆ। ਹਾਂ ਹਾਂ ਹਾਂ, ਖਾਰਜ ਹੋ ਗਿਆ ਸਾਰੇ, ਲੜਾਈ
ਹੋ ਗਿਆ ਭਾਈ,
ਫਿਰ ਇੱਕ
ਝਗੜਾ ਖਾਰਜ ਹੈ ਬਸ ਥੋੜਾ।
ਹੋ ਗਿਆ।
ਹੋਰ ਬੇਨਤੀ ਹੈ ਜੀ, ਤੁਸੀਂ ਹੁਣ ਪੁਲਿਸ ਵਗੈਰਾ ਤਾਂ ਨਹੀਂ ਬੁਲਾਉਂਦੇ ਜੀ?
ਹਾਂ,
ਮੈਂ ਉੱਦੇ ਆ ਗਈ ਸੀ ਜੀ, ਮੈਂ ਉਹਨਾਂ ਨੂੰ ਕਿਹਾ ਮੈਂ ਨੈਣਾ ਦੇਵੀ ਆ, ਮੈਂ ਤਾਂ ਜੀ ਇੱਥੇ ਚੜਿਆ ਬੈਠਿਆ ਸੀ, ਬਚਿਆ ਜੀ ਮੈਂ ਤਾਂ।
ਨਹੀਂ, ਅਸੀਂ ਕੁਛ ਨਹੀਂ ਬਣਾਉਂਦੇ ਹੈਗੇ।
ਪੁਲਿਸ ਨਹੀਂ ਆਉਂਦੀ, ਆਪਾਂ
ਨਹੀਂ, ਕੋਈ ਨਹੀਂ ਆਉਂਦੀ ਪੁਲਿਸ ਪਾਸ।
ਅਸੀਂ ਤਾਂ
ਨਿਬੇੜਤਾ।
ਮੈਂ ਕਾਹਦੇ ਵਾਸਤੇ
ਬੁਲਾਉਂਦੇ ਨਹੀਂ, ਜੇ ਕਿਸੇ ਦੇ ਜਵਾਕ ਨਾਲ ਹੋਰ ਕਰੇਗਾ ਉਹ ਅਗਲਾ ਜ਼ਰੂਰ ਬੁਲਾਊ।
ਕੋਈ ਨਾ ਭਾਈ, ਹੁਣ ਜਾਓ ਭਾਈ, ਆਪੋ ਆਪਦੇ ਘਰ ਜਾਓ।
ਹਾਂ, ਫਿਰ
ਜਾ
ਹੁਣ ਨਹੀਂ ਕੋਈ ਪੁਲਿਸ
ਆਪਣਾ ਹੁਣ ਆਪਾਂ
ਪੁੱਤ ਮੱਲਾ,
ਆਉਂਦੀ ਹੈਗੀ।
ਲਿਖਤ ਕਰ ਲੈਂਦੇ ਜੀ ਤਾਇਆ ਜੀ, ਲਿਖਤ ਕਰ ਲੈਂਦੇ ਜੀ ਆਪਾਂ।
ਕੋਈ ਮਲਾਲ ਨਾ ਰੱਖੀ ਦਿਲ ਚ ਹੈ। ਹੋ ਗਿਆ ਜਿਹੜਾ ਹਵਾ ਆ ਗਿਆ। ਹਾਂ ਪੁੱਤ, ਕੋਈ ਨਾ, ਮੈਂ ਬੈਠ ਮੈਂਬਰ ਯਾਰ ਹੈ, ਮੋਹਰ ਵਰਗੀ ਮੈਂਬਰ ਹੈ
ਲਿਖਤ ਦੀ ਲੋੜ ਹੀ ਨਹੀਂ, ਮੈਂ ਹੈਗੀ ਆ, ਮੈਂ ਜ਼ਿੰਮੇਵਾਰ ਹੈਗੀ ਆ।
ਮੈਂ ਪੜਵਾ ਪੜਾ ਹੁਣ ਮੈਂ ਚਲੋ ਟਿਊਸ਼ਨ ਨਹੀਂ ਰੱਖਦਾ ਵੀ ਸਕੂਲ ਤਾਂ ਮੈਂ ਜਾ, ਹੁਣ ਮੇਰਾ ਠੀਕ ਹੈ ਜੀ।
ਇਹ।
ਹਾਂ ਹਾਂ, ਸਕੂਲ ਜਾਇਆ ਕਰ, ਬੱਚਿਆਂ ਨੂੰ ਪੜਾਇਆ ਕਰ, ਪਿਆਰ ਸਤਿਕਾਰ ਨਾਲ ਪੜਾਇਆ ਕਰ।
ਹਾਂ ਹਾਂ, ਚੱਲ ਮੱਲਾ ਕੋਈ ਨਾ ਹੈ, ਹੋ ਗਿਆ ਹਵਾ ਆ ਗਿਆ ਜਿਹੜਾ, ਹੁਣ ਛੱਡ ਦੇ, ਜਾ
ਟਿਊਸ਼ਨ ਵੀ ਲਾਉਣ ਲੱਗ ਜੀ, ਕੋਈ ਨਾ।
ਚੱਲ ਪੁੱਤ
ਤੇਰੀ ਮੰਮੀ ਨੂੰ ਲੈ ਜਾ
ਹਾਂ, ਟਿਊਸ਼ਨ ਵੀ ਲਾ ਲਿਆ
ਘਰੇ ਆਪਾਂ
ਘਰ
ਕਰੀ, ਕੋਈ ਗੱਲ ਨਹੀਂ।
ਤੇਰੇ ਪਾਪੇ ਨੂੰ ਮਨਾਵਾਂ, ਖਬਰ ਮੰਨੂ ਕਿ ਨਾ ਮੰਨੂ।
ਹੋਰ। ਹਾਂ ਚੰਗਾ ਭਾਈ ਪੰਤ,
ਮੰਨ ਜੂਗਾ ਮੰਨ ਜੂਗਾ।
ਨਿਬੜ ਗਿਆ ਜੀ
ਚੰਗਾ ਭਾਈ,
ਚੰਗਾ ਭਾਈ, ਜੀ ਆਇਆਂ ਨੂੰ।
ਬਾਬਾ।
ਹਾਂ ਜੀ ਆਇਆਂ ਨੂੰ ਭਾਈ, ਧੰਨ ਭਾਗ ਤੁਸੀਂ ਆਏ, ਮੇਰੇ ਮੂੰਹ ਦੀ ਲਾਜ ਰੱਖੀ ਹੈ, ਧੰਨ
ਚੰਗਾ ਭਾਈ, ਚੰਗਾ। ਤਰੱਕੀਆਂ ਪਾਵੇਂ ਤੂੰ।
ਆ ਜਾ ਪੁੱਤ,
ਭਾਗ ਭਾਈ।
ਆਈਆਂ ਜੀ ਤਰੱਕੀ ਤੋਂ ਤੂੰ ਕੀ ਲੈਣਾ ਜੀ ਬਸ
ਆ ਜਾ ਬੇਟੇ।
ਨਹੀਂ ਨਹੀਂ, ਬਹੁਤ ਵਧੀਆ ਤਰੱਕੀਆਂ ਨੇ ਪੁੱਤ, ਹੋਰ ਲਾਇਆ ਕਰ।
ਹਾਂ ਚੰਗਾ ਭਾਈ, ਚੰਗਾ ਮੱਲਾ, ਪੜ ਲਿਆ ਕਰ ਮਨ ਲਾ ਕੇ।
ਹੁਣ ਤੱਕ ਠੀਕ ਆ ਸਿੰਮੂ ਬੇਟਾ।
ਹਾਂ ਤੂੰ ਆਏ
ਕੀ ਹੋ ਗਿਆ ਜੀ?
ਉਹ ਖੱਲੀ ਜੀ ਚੜ ਗਈ ਬਹਿ ਜਾ, ਪਾਣੀ ਲੈ ਕੇ ਆ ਭਾਈ, ਪਾਣੀ
ਹੁਣ ਨਿਬੜਿਆ ਜੀ ਮੇਰਾ ਤਾਂ, ਹੁਣ ਮੇਰਾ ਹੌਸਲਾ ਜਿਹਾ ਪਿਆ ਵੀ ਹੁਣ ਆਉਂਦੀ ਤਾਂ ਨਹੀਂ ਪੁਲਿਸ।
ਹੁਣ ਨਹੀਂ ਆਉਂਦੀ ਆ, ਹੁਣ ਦਵਾਈਆਂ ਹੀ ਡੇਗਦੇ ਆ ਬਲੱਡ ਜਿਹਦੀਆਂ, ਹੁਣ ਨਾ ਘਟਾ ਕੇ ਬਹਿ ਜੀ,
ਨਾ ਨਾ, ਹੁਣ ਨੀ, ਹੁਣ ਤਾਂ ਮੈਂ ਨਹੀਂ ਹੁਣ ਟਿਊਸ਼ਨ ਪੜਾਇਆ ਕਰਦਾ, ਇਕੱਲੇ ਬੱਚੇ ਬੱਚੇ ਪੜਾਇਆ ਕਰ ਹੈ। ਆਏ
ਦਿਲ ਤੇ ਨਾ ਲਾਈ ਹੁਣ।
ਹੁਣ ਨਹੀਂ, ਹੁਣ ਤਾਂ ਹੌਸਲਾ ਹੋ ਗਿਆ, ਨਿਬੜ ਗਿਆ ਆਪਣਾ। ਨਾ ਆਪਾਂ ਕਿਸੇ ਨੂੰ ਹੁਣ ਪੜ੍ਹਾਈਏ ਬੱਚੇ ਨੂੰ, ਨਾ ਕੁਛ ਉਹ ਕਰੀਏ, ਆਪਦਾ ਤਨਖਾਹ ਲੈ ਕੇ ਘਰੇ ਬਹਿ ਜਾ ਕਰਾਂਗੇ।
ਹਾਂ ਬਸ ਆਹੋ, ਆਪਦਾ
ਹੈਂ, ਮੈਂ ਤਾਂ ਸਕੂਲ 'ਚ ਵੀ ਨਹੀਂ ਲੜਦਾ ਇਹਨਾਂ ਜਵਾਕਾਂ ਨਾਲ।
ਲੋੜ ਏ ਨਹੀਂ ਨਾ ਬਹੁਤਾ ਕਿਸੇ ਨੂੰ ਕੁੱਟਣ ਦੀ ਲੋੜ ਆ।
ਹਾਂ, ਤਨਖਾਹ ਆ ਜਾਂਦੀ ਆ ਪੰਜਾਹ ਹਜ਼ਾਰ, ਨਾ ਮੈਂ ਕਿਸੇ ਨੂੰ ਬੋਲਾਂ ਨਾ ਕਿਸੇ ਨੂੰ ਚੱਲਾਂ, ਹਨਾ।
ਹਾਂ
ਆ ਲਓ ਤਾਜੀ,
ਲਿਆ ਭਾਈ, ਆ ਪਾਣੀ ਪੀ ਲਾ, ਪਾਣੀ ਪੀ ਲਾ।
ਆਪਾਂ ਤਾਂ ਇੱਕ ਜਨਰੇਟਰ ਦਾ ਹੈ, ਜਿਹੜੀ ਸਰੀਰਕ ਸਿੱਖਿਆ ਥੋੜੀ ਮੋਟੀ ਉਹ ਆ, ਇੱਕ ਜਨਰੇਟਰ 'ਚ ਪਤਾ ਵੱਧ ਜਨਰੇਟਰ ਹੀ ਚਲਾਇਆ ਕਰੂ।
ਜਾ ਵਗ ਜਾ ਭਾਈ, ਆਣੇ ਖੜ ਚੱਲ। ਆ ਮਾੜਾ ਜਿਹਾ ਤੇਰੀ ਜਨਾਨੀ ਨੂੰ ਵੀ ਸਮਝਾ ਕੇ ਰੱਖਿਆ ਕਰ ਭਾਈ,
ਇਸੇ ਨਹੀਂ ਮੈਨੂੰ ਅੱਧਾ ਕਰਿਆ, ਇਸੇ ਨਹੀਂ ਅੱਧਾ ਕਰਿਆ।
ਬਾਲਾ ਬਾਲਾ ਕੋਈ। ਪਰ ਨਾਲੇ ਤੈਨੂੰ ਮੈਂ ਦੱਸਾਂ, ਮੈਂ ਬੈਠਾ ਹੋ ਬੈਠਾ ਹੋ, ਉਹਨੂੰ ਫਿਰ ਕਹੇਗਾ ਮੈਂ ਇਹੋ ਜਿਹੀਆਂ ਗੱਲਾਂ ਕਰਦਾ ਤੇਰੇ ਨਾਲ, ਚੰਗਾ ਨਹੀਂ ਲੱਗਦਾ। ਆ ਭਾਈ ਤੁਸੀਂ ਸਰਪੰਚ ਜਿਹਦਾ ਘਰੇ ਆਉਣਾ ਜਾਣਾ ਘਟਾਓ,
ਕਿਵੇਂ
ਉਹਦਾ ਕੀ ਮਤਲਬ ਦੂਜੇ ਦਿਨ ਆ ਕੇ ਤੁਹਾਡੇ ਘਰੇ ਖੜ ਜਾਂਦਾ, ਕੀ ਮਤਲਬ ਹੈ?
ਮੈਂ ਕਰਦਾ,
ਤੂੰ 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 ਵਗ ਜਾਂਦਾ ਸਕੂਲ ਭਾਈ, ਸਰਪੰਚ ਦਾ ਕੀ ਮਤਲਬ ਆ?
ਕੋਈ ਨਾ ਮੈਂ ਕਹਿ ਦੇਣਾ, ਤੂੰ ਹੀ ਕਹਿ ਦੀ ਭਾਵੇਂ ਮੈਂ,
ਹੋ ਮੈਂ ਮੈਂ ਕਹਿੰਦਾ ਚੰਗਾ ਨਹੀਂ ਲੱਗਦਾ ਮੱਲਾ, ਤੂੰ ਕਹਿ ਮੇਰਾ ਪੈ ਜੂ ਕਲੇਸ਼ ਹੈ ਭਾਈ।
ਚੱਲ ਮੈਂ ਕਹਿ ਦੂੰ ਯਾਰ। ਉਹ ਮੇਰਾ ਫਰੈਂਡ ਰਿਹਾ ਉਹ ਸਰਪੰਚ,
ਠੀਕ ਆ ਭਾਈ, ਤੇਰਾ ਕੁਛ ਲੱਗਦਾ ਤੇਰੇ ਨਾਲ ਰੱਖੇ ਭਾਈ, ਜਦੋਂ ਤੂੰ ਸਕੂਲ ਜਾਂਦਾ ਉਦੋਂ ਘਰੇ ਆਉਣ ਦਾ ਕੀ ਮਤਲਬ?
ਲੋ ਲੋਕ ਕੀ ਕਹਿਣਗੇ?
ਕਰ ਲ ਕਰ। ਕੋਈ ਨਾ ਕੋਈ ਐਡਾ ਇਸ਼ੂ ਨਹੀਂ ਹੈਗਾ, ਗੱਲ ਕਰਦੇ ਆ ਤੁਸੀਂ ਕਿਉਂਕਿ ਪੁਰਾਣੀ ਸੋਚ ਦੇ ਬੰਦੇ ਹੋਗੇ ਤੁਸੀਂ ਤਾਂ ਗਲਤ ਲੈ ਜਾ।
ਹਾਂ, ਹੁੰਦਾ ਭਾਈ ਗੱਲ ਗੱਲ ਮੱਲਾ ਗੱਲਾਂ ਗਾਹਾਂ ਵੱਧ ਜਾਂਦੀਆਂ ਨੇ, ਤੈਨੂੰ ਦੱਸਾਂ ਮੈਂ।
ਕੋਈ ਗੱਲ ਨਹੀਂ ਕਰਦੇ ਹੈਗੇ, ਹੁਣ ਤਾਂ ਕੋਈ ਟੈਨਸ਼ਨ ਨਹੀਂ, ਠੱਪੜ ਪੁਲਿਸ ਦਾ ਨਹੀਂ ਆਉਂਦੀ ਹੁਣ।
ਹਾਂ, ਇਹ ਤਾਂ ਨਿਬੜ, ਮੈਂ ਭੋਲੇ ਕੋਲ ਵੀ ਜਾ ਕੇ ਆਉਣਾ, ਭੋਲੇ ਨਾਲ ਗੱਲ ਕਰਕੇ ਆਉਣਾ, ਠੀਕ ਹੈ?
ਹਾਂ, ਉਹਨੂੰ ਇੱਕ ਵਾਰ ਕਹਿ ਕੇ
ਹਾਂ, ਐਂ ਬੱਬਲ ਬੱਤਾ ਪਾਣੀ ਮਾਰਿਆ ਮੱਥੇ ਨੂੰ, ਸਿਖਾ ਦੇ ਕੁਛ, ਕੀ ਸਿੱਖ ਕੇ ਆਈ ਹੈ।
ਕੀ ਕਰਾਂ, ਇਹ ਤਾਂ ਬਾਲਾ ਮੈਨੂੰ ਉਹ ਕਰਦੀ ਐ। ਇਹ ਤਾਂ ਕਹਿੰਦੀ ਮੈਂ ਵਕੀਲਾਂ ਨੂੰ ਕੱਗੀਆਂ ਵੇਚੀਆਂ ਨੇ।
ਹਾਂ, ਤੈਨੂੰ ਵੀ ਵੇਚਦੀ ਹੈ ਇਹ, ਸਮਝਾ ਦੀ ਭਾਈ।
ਕੋਈ ਨਾ ਸਭ
ਮੈਨੂੰ ਨਹੀਂ ਉਹ ਚੰਗਾ ਲੱਗਦਾ ਐਵੇਂ ਫਿਰ ਕਹੇਗਾ ਤਾਇਆ ਤਾਇਆ ਬੋਲਦਾ।
ਕੋਈ ਨਾ, ਨਹੀਂ ਆਊਗਾ ਨਹੀਂ ਅੱਗੇ। ਨਹੀਂ ਨਹੀਂ ਬਸ ਕੋਈ ਬਸ ਠੀਕ ਆ, ਮੈਨੂੰ ਤਾਂ ਇਹੀ ਟੈਨਸ਼ਨ ਆ, ਹੁਣ ਤਾਂ ਨਿਬੜ ਗਈ ਬਸ।
ਇਧਰੋਂ ਬੇਫਿਕਰ ਹੋ ਜਾ, ਭੋਲਾ ਯਾਰ ਆਪਣਾ ਚੋਟੀ ਦਾ। ਹਾਂ, ਆਪਾਂ ਤੋਂ ਬਾਹਰ ਨਿਬੜ ਗਈ। ਹਾਂ, ਚੱਲ ਮੈਂ ਤਾਂ ਜਾਨਾ ਮੱਲਾ,
ਉਹ ਥਕਾਵਟ ਜੀ ਹੋ ਰਹੀ ਅੱਜ ਤਾਂ।
ਮੈਂ ਭੋਲੇ ਕੋਲ ਹੀ ਜਾਨਾ ਸਿੱਧਾ ਫਿਰ ਘਰੇ।
ਜਾਇਆ ਚੰਗਾ।
ਚੰਗਾ।